ਅੱਜ ਦਾ ਦਿਨ ਸਿਰਫ ਇੱਕ ਤਰੀਕ ਨਹੀਂ ਹੈ, ਅੱਜ ਦਾ ਦਿਨ ਫੈਸਲਾ ਕਰਨ ਦਾ ਦਿਨ ਹੈ ਤੇ ਫੈਸਲਾ ਹੈ ਦਿੱਲੀ ਦਾ ਭਵਿੱਖ ਕੀ ਹੋਵੇਗਾ। ਜੀ ਹਾਂ, ਅੱਜ 5 ਫਰਵਰੀ 2025 ਉਹ ਦਿਨ ਹੈ ਜਦੋਂ ਤੁਸੀਂ ਫੈਸਲਾ ਕਰੋਗੇ ਕਿ ਤੁਹਾਡੀ ਜ਼ਿੰਦਗੀ ਅਗਲੇ 5 ਸਾਲਾਂ ਲਈ ਆਸਾਨ ਹੋਵੇਗੀ ਜਾਂ ਸਮੱਸਿਆਵਾਂ ਦੇ ਉਸੇ ਹੀ ਪੁਰਾਣੇ ਦਲਦਲ ਵਿੱਚ ਫਸੀ ਰਹੇਗੀ। ਤੁਸੀਂ ਖੁਦ ਹੀ ਦੇਖਿਆ ਹੋਣਾ ਹੈ, ਪਿਛਲੇ ਕੁਝ ਸਮੇਂ ਤੋਂ ਹਰ ਨਿਊਜ਼ ਚੈਨਲਸ ਤੇ, ਹਰ ਚੌਰਾਹੇ ਤੇ, ਹਰ WhatsApp group 'ਚ ਚੋਣਾਂ ਬਾਰੇ ਹੀ ਗੱਲਾਂ ਕੀਤੀਆਂ ਜਾ ਰਹੀਆਂ ਸਨ। ਕੌਣ ਜਿੱਤੇਗਾ, ਕੌਣ ਹਾਰੇਗਾ ਜਾਂ ਸੱਤਾ ਵਿੱਚ ਕੌਣ ਆਵੇਗਾ। ਚੋਣਾਂ ਤੋਂ ਪਹਿਲਾਂ ਹਰ ਕੋਈ ਤੁਹਾਨੂੰ ਵਾਅਦੇ ਕਰਦਾ ਹੈ, ਤੁਹਾਨੂੰ ਸੁਨਹਿਰੀ ਸੁਪਨੇ ਦਿਖਾਉਂਦਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਚੋਣ ਨਾਅਰਿਆਂ ਅਤੇ ਹਕੀਕਤ ਵਿੱਚ ਕਿੰਨਾ ਅੰਤਰ ਹੈ? ਉਸ ਜ਼ਹਿਰੀਲੀ ਹਵਾ ਦਾ ਕੀ ਹੋਇਆ ਜੋ ਹਰ ਸਾਲ ਲੱਖਾਂ ਲੋਕਾਂ ਨੂੰ ਬਿਮਾਰ ਕਰਦੀ ਹੈ? ਉਹ ਯਮੁਨਾ ਜੋ ਕਦੇ ਦਿੱਲੀ ਦਾ ਮਾਣ ਸੀ, ਅੱਜ ਇੱਕ ਗੰਦੇ ਨਾਲੇ ਵਿੱਚ ਤਬਦੀਲ ਹੋ ਗਈ ਹੈ। ਕੀ ਇਸ ਨੂੰ ਮੁੜ ਸੁਰਜੀਤ ਕਰਨ ਦੀ ਕੋਈ ਗੱਲ ਹੋਈ ਹੈ? ਉਹ ਟ੍ਰੈਫਿਕ ਜਿਸ ਵਿੱਚ ਦਿੱਲੀ ਵਾਸੀ ਹਰ ਰੋਜ਼ ਘੰਟਿਆਂ ਬੱਧੀ ਫਸੇ ਰਹਿੰਦੇ ਨੇ, ਕੀ ਕਿਸੇ ਦੇ ਏਜੰਡੇ ਤੇ ਇਸ ਦਾ ਹੱਲ ਸੀ? ਕੂੜੇ ਦੇ ਪਹਾੜ ਜੋ ਰਾਜਧਾਨੀ ਨੂੰ ਸ਼ਰਮਿੰਦਾ ਕਰਦੇ ਨੇ, ਕੀ ਉਹਨਾਂ ਨੂੰ ਹਟਾਉਣ ਦੀ ਕੋਈ ਠੋਸ ਯੋਜਨਾ ਹੈ? ਅਤੇ ਉਹ ਗੰਦਗੀ, ਟੁੱਟੀਆਂ ਸੜਕਾਂ, ਮਾੜੀ ਸੀਵਰੇਜ ਪ੍ਰਣਾਲੀ, ਕੀ ਇਹ ਅਗਲੇ 5 ਸਾਲਾਂ ਵਿੱਚ ਵੀ ਇਸੇ ਤਰ੍ਹਾਂ ਰਹਿਣਗੀਆਂ? ਦਿੱਲੀ ਵਿੱਚ ਚੋਣਾਂ ਹੋ ਰਹੀਆਂ ਨੇ, ਹਰ ਕੋਈ ਸਿਰਫ ਇਹ ਦਿਖਾ ਰਿਹਾ ਹੈ ਕਿ ਕੌਣ ਜਿੱਤੇਗਾ ਤੇ ਕੌਣ ਹਾਰੇਗਾ, ਪਰ Ritam Punjabi ਦਾ ਮਕਸਦ ਸਿਰਫ ਚੋਣ ਖੇਡ ਦਿਖਾਉਣਾ ਨਹੀਂ ਹੈ, ਸਗੋਂ ਤੁਹਾਨੂੰ ਜਾਗਰੂਕ ਵੀ ਕਰਨਾ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਨੇਤਾ ਨਹੀਂ, ਆਪਣਾ ਭਵਿੱਖ ਚੁਣੋ। ਇਸ ਲਈ ਅੱਜ ਜਦੋਂ ਵੀ ਤੁਸੀਂ ਵੋਟ ਪਾਉਣ ਜਾਓ ਤਾਂ ਇਹ ਸੋਚ ਕੇ ਜਾਇਓ ਕਿ ਅੱਜ ਦੀ ਵੋਟ ਸਿਰਫ ਇੱਕ ਬਟਨ ਦਬਾਉਣ ਦੀ ਗੱਲ ਨਹੀਂ ਹੈ, ਇਹ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਕੱਲ੍ਹ ਬਾਰੇ ਫੈਸਲਾ ਕਰਨ ਦੀ ਗੱਲ ਹੈ। ਜਾਤ, ਧਰਮ, ਮੁਫਤ ਦੀਆਂ ਸਹੂਲਤਾਂ ਤੇ ਪ੍ਰਚਾਰ ਦੇ ਰੌਲੇ ਤੋਂ ਉੱਪਰ ਉੱਠੋ ਅਤੇ ਸਿਰਫ ਆਪਣੇ ਅਤੇ ਆਪਣੇ ਪਰਿਵਾਰ ਦੇ ਭਵਿੱਖ ਬਾਰੇ ਸੋਚੋ। ਇਹ ਚੋਣ ਕਿਸੇ ਵੀ ਪਾਰਟੀ ਦੀ ਜਿੱਤ ਜਾਂ ਹਾਰ ਨਾਲੋਂ ਤੁਹਾਡੀ ਜਿੱਤ ਜਾਂ ਹਾਰ ਬਾਰੇ ਜ਼ਿਆਦਾ ਹੈ। ਜੇਕਰ ਤੁਸੀਂ ਸਹੀ ਨੇਤਾ ਨਹੀਂ ਚੁਣਿਆ ਤਾਂ ਅਗਲੇ 5 ਸਾਲ ਵੀ ਪਿਛਲੀਆਂ ਗਲਤੀਆਂ ਨੂੰ ਦੁਹਰਾਉਣ ਵਿੱਚ ਬੀਤ ਜਾਣਗੇ। ਹੁਣ ਫੈਸਲਾ ਤੁਹਾਡਾ ਹੈ। ਇੱਕ ਪਾਸੇ ਉਹ ਆਗੂ ਨੇ ਜੋ ਤੁਹਾਨੂੰ ਸਿਰਫ ਚੋਣਾਂ ਦੌਰਾਨ ਯਾਦ ਕਰਦੇ ਨੇ ਤੇ ਦੂਜੇ ਪਾਸੇ ਉਹ ਨੇ ਜੋ ਤੁਹਾਡੀਆਂ ਰੋਜ਼ਾਨਾ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੀ ਹੁਣ ਤੁਸੀਂ ਸਿਰਫ ਦਰਸ਼ਕ ਬਣ ਕੇ ਰਹੋਗੇ ਜਾਂ ਕੀ ਤੁਸੀਂ ਇਸ ਵਾਰ ਦਿੱਲੀ ਦੀ ਕਿਸਮਤ ਬਦਲਣ ਲਈ ਸੱਚਮੁੱਚ ਵੋਟ ਪਾਓਗੇ? ਜੇਕਰ ਤੁਸੀਂ ਅਜੇ ਤੱਕ ਵੋਟ ਨਹੀਂ ਪਾਈ ਤਾਂ ਦੇਰੀ ਨਾ ਕਰੋ, ਪੋਲਿੰਗ ਬੂਥ ਤੇ ਜਾਓ, ਆਪਣੀ ਵੋਟ ਪਾਓ, ਕਿਉਂਕਿ ਇਸ ਵਾਰ ਅਸੀਂ ਸਿਰਫ ਸਰਕਾਰ ਨਹੀਂ ਸਗੋਂ ਦਿੱਲੀ ਦਾ ਭਵਿੱਖ ਚੁਣਨਾ ਹੈ। ਇੱਕ ਇੱਕ ਵੋਟ ਕੀਮਤੀ ਹੈ, ਇਸ ਲਈ ਦੇਰ ਨਾ ਕਰੋ, ਛੇਤੀ ਜਾਓ ਤੇ ਵੋਟ ਪਾਓ।